ਉਹ ਫੂਕਾਂ ਮਾਰਦਾ, ਭਾਵੇਂ ਥੁੱਕ ਵਿੱਚ ਸੁੱਟ ਦੇਵੇ। ਅਸੀਂ ਜਾ ਕੇ ਕਹਿਣਾ ਬਾਬੇ ਦਾ ਅੰਮ੍ਰਿਤ ਦੇ। ਪਾਣੀ ਦੀ ਬੋਤਲ ਤੁਸੀਂ ਘਰੋਂ ਲਿਆਉਣੀ, ਖਾਸ ਕਰਕੇ ਬੀਬੀਆਂ ਨੇ ਲੈਚੀਆਂ ਘਰੋਂ ਲਿਆਉਣੀਆਂ, ਉਹਨੇ ਤਾਂ ਦੋ ਫੂਕਾਂ ਹੀ ਮਾਰਨੀਆਂ ਵਿੱਚ। ਅਸੀਂ ਜਾ ਕੇ ਕਹਿਣਾ ਬਾਬੇ ਦਾ ਅੰਮ੍ਰਿਤ ਦੇਖੋ। ਦੇਣਾ ਗੰਢਾ ਮੰਗਣਾ ਸੰਢਾ, ਹਲ ਵਾਹੁਣ ਨੂੰ ਚਾਹੀਦਾ ਜੀ ਦਿਓ। ਜੁੜੋ, ਖੜ ਜਾਓ ਇੱਕ ਥਾਂ ਦੇ ਉੱਤੇ, ਥਾਂ ਥਾਂ ਦੇ ਉੱਤੇ ਨਾ ਟਿਕਾਣੇ ਨਾ ਲੱਭੋ। ਬਈ ਗੁਰੂ ਗ੍ਰੰਥ ਸਾਹਿਬ ਨੂੰ ਪਾਠ ਕਰਦਿਆਂ ਬੜੇ ਦਿਨ ਹੋ ਗਏ, ਕੰਮ ਨਹੀਂ ਬਣਿਆ, ਹੁਣ ਹੋਰ ਥਾਂ ਦੇਖੀਏ। ਧਾਗੇ ਵਾਲਾ, ਤਵੀਤ ਵਾਲਾ, ਜਾਦੂ ਵਾਲਾ, ਟੂਣੇ ਵਾਲਾ, ਸਿਆਣੇ। ਨਾਂ ਕੀ ਰੱਖਿਆ ਸੀ? ਸਿਆਣਿਆਂ ਕੋ ਜਾਣਾ। ਉਹ ਸਿਆਣੇ ਕਿੱਦਾਂ ਹੋ ਗਏ ਦੱਸੋ? ਗੁਰੂ ਗ੍ਰੰਥ ਸਾਹਿਬ ਤੋਂ ਵੱਧ ਸਿਆਣਾ ਕਿਹੜਾ? ਤੇ ਸਿਆਣਾ ਤਾਂ ਹੈ ਹੀ ਹੈ ਫਿਰ ਉਹ। ਪਾਣੀ ਦੀ ਬੋਤਲ ਤੁਸੀਂ ਘਰੋਂ ਲਿਆਉਣੀ, ਖਾਸ ਕਰਕੇ ਬੀਬੀਆਂ ਨੇ ਲੈਚੀਆਂ ਘਰੋਂ ਲਿਆਉਣੀਆਂ, ਉਹਨੇ ਤਾਂ ਦੋ ਫੂਕਾਂ ਹੀ ਮਾਰਨੀਆਂ ਵਿੱਚ। ਤੇ ਪੈਸੇ ਰੱਖ ਦਿਓ, ਬੀਬੀ ਨੇ ਪੈਸੇ ਦੇ ਕੇ ਆ ਜਾਣਾ। ਇਧਰ ਆਹੀ ਸਿਆਣਪ ਆ, ਹੋਰ ਸਿਆਣਪ ਕਿਹੜੀ ਆ? ਕੋਈ ਮਿਹਨਤ ਨਹੀਂ, ਮੁਸ਼ੱਕਤ ਨਹੀਂ, ਉਹ ਫੂਕਾਂ ਮਾਰਦਾ, ਭਾਵੇਂ ਥੁੱਕ ਵਿੱਚ ਸੁੱਟ ਦੇਵੇ। ਅਸੀਂ ਜਾ ਕੇ ਕਹਿਣਾ ਬਾਬੇ ਦਾ ਅੰਮ੍ਰਿਤ ਦੇਖੋ। ਸਿਆਣੇ ਹੀ ਆ ਫਿਰ, ਹੋਰ ਕੀ ਹੈ? ਤੇ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਮੱਥਾ ਟੇਕਣਾ ਤੇ ਅੱਧਾ ਘੰਟਾ ਜੇਬ ਫੋਲੀ ਜਾਂਦਾ ਵੀ ਟੁੱਟੇ ਪੈਸੇ ਪਾਏ ਸੀ, ਪਤਾ ਨਹੀਂ ਕਿੱਥੇ ਗਏ। ਮਗਰਲੇ ਕਹੀ ਜਾਂਦੇ ਟੇਕ ਲੈ ਮੱਥਾ ਹੁਣ, ਕਹਿੰਦਾ ਪੈਸੇ ਨਹੀਂ ਲੱਭਦੇ ਟੁੱਟੇ, ਵੀ ਬੱਜੇ ਪਾ ਦੇ। ਗੁਰੂ ਨੇ ਕਿਹੜੇ ਮੋੜ ਦੇਣੇ ਵੀ ਇੰਨੇ ਪੈਸੇ ਮੈਂ ਨਹੀਂ ਲੈਣੇ। ਉਹ ਸਾਧ ਸੰਗਤ ਬਿਮਾਰੀਆਂ ਤੇ ਜਿੰਨੇ ਮਰਜ਼ੀ ਲਾ ਦੋ ਲੱਖਾਂ ਦੇ ਹਿਸਾਬ ਨਾਲ, ਹੋਰ ਪਾਸੇ ਰੱਬ ਨਾ ਕਰੇ ਬਥੇਰੇ ਲੱਗ ਜਾਂਦੇ। ਜਦੋਂ ਵਾਰੀ ਗੁਰੂ ਦੀ ਹੁੰਦੀ ਤਾਂ ਸੋਚ ਸੋਚ ਕੇ ਦੇਈ। ਸਤੀਆਂ ਮਨ ਸੰਤੋਖ ਉਪਜੇ ਦੇਣੇ ਕੇ ਵਿਚਾਰ, ਦੇ ਦੇ ਮੰਗੇ ਸਹਸਾ ਗੁਣਾ। ਆ ਚਾਰ ਤਰ੍ਹਾਂ ਦੇ ਲੋਕ ਦੱਸਿਆ, ਦੇ ਦੇ ਮੰਗੇ ਸਹਸਾ ਗੁਣਾ, ਉਹ ਪਤਾ ਕਿਹੜੇ? ਦੇਣੀ ਧੇਲੀ ਤਾਂ ਮੰਗਣੀ ਹਵੇਲੀ, ਦੇਣਾ ਗੰਢਾ ਮੰਗਣਾ ਸੰਢਾ, ਹਲ ਵਾਹੁਣ ਨੂੰ ਚਾਹੀਦਾ ਜੀ ਦਿਓ। ਚੜਾਇਆ ਕੀ? ਦੋ ਗੰਢੇ ਪੁੱਟ ਕੇ ਖੇਤ ਚੋਂ ਲਿਆ ਕੇ ਚੜਾ ਤੇ। ਧੇਲੀ ਰੱਖ ਕੇ ਕਹਿੰਦਾ ਜੀ ਪਸ਼ੂ ਬੰਨਣ ਦੀ ਬੜੀ ਤੰਗੀ ਆ, ਹਵੇਲੀ ਦੇ ਦਿਓ। ਦੇਣਾ ਕੀ ਤੇ ਲੈਣਾ ਕੀ, ਇਹ ਹਿਸਾਬ ਕਿਤਾਬ ਸਾਡਾ ਗੁਰੂ ਨਾਲ। ਦੇ ਦੇ ਮੰਗੇ ਸਹਸਾ ਗੁਣਾ, ਸੈਂਕੜੇ ਗੁਣਾ ਮੰਗਦੇ। ਤੇ ਸੋਭ ਕਰੇ ਸੰਸਾਰ, ਕਿ ਸੋਭਾ ਮੰਗਦੇ ਨੇ ਕਿ ਮੈਨੂੰ ਸਰੋਪਾ ਕਿਉਂ ਨਹੀਂ ਮਿਲਿਆ, ਫਲਾਣੇ ਨੂੰ ਮਿਲ ਗਿਆ ਸੋਭਾ। ਵਡਿਆਈ ਮੰਗਦੇ ਨੇ, ਫਲਾਣੇ ਸਾਰਿਆਂ ਦਾ ਨਾਮ ਬੋਲਤਾ, ਮੇਰਾ ਕਿਉਂ ਨਹੀਂ ਬੋਲਿਆ, ਵਡਿਆਈ ਲੱਭਦੇ, ਸੋਭ ਕਰੇ ਸੰਸਾਰ। ਇੱਕ ਇੱਥੇ ਆਇਆ ਸੀ ਬੜੇ ਸਾਲ ਪਹਿਲਾਂ, 50,000 ਰੁਪਈਆ ਦੇਣਾ ਜੀ, ਮੇਰੀ ਪਲੇਟ ਲਾ ਦਿਓ। ਮੈਂ ਕਿਹਾ ਪਲੇਟ ਤਾਂ ਗੁਰੂ ਨਾਨਕ ਦੀ ਲੱਗਣੀ ਇੱਥੇ, ਹੋਰ ਤਾਂ ਕਿਸੇ ਦੀ ਲੱਗਣੀ ਨਹੀਂ। ਉਹ ਫਿਰ ਮੋਹਾਲੀ 50,000 ਦੇ ਕੇ ਗਿਆ, ਮੈਂ ਕਿਹਾ ਦੇ ਦਿਓ। ਤੋ ਸਾਧ ਸੰਗਤ ਸੋਭ ਕਰੇ ਸੰਸਾਰ ਵਾਲੇ ਬੜੇ ਨੇ। ਤੇ ਸਤੀਆਂ ਮਨ ਸੰਤੋਖ ਉਪਜੇ। ਪ੍ਰਵਾਨ ਆ ਹੁੰਦੇ ਨੇ ਜਿਹੜਾ ਸਤੀ ਵੀ ਹੋਵੇ ਤੇ ਸੰਤੋਖੀ ਵੀ ਹੋਵੇ। ਸਤੀ ਦੇ ਸੰਤੋਖੀ ਖਾਏ, ਸੰਤੋਖੀ ਖਾਏ, ਸੰਤੋਖ ਹੋਵੇ।